ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਦਾ ਨਿਊ ਵਲੌਗ ਲੈ ਕੇ ਹਾਜ਼ਰ ਹਾਂ ਤੁਹਾਡੇ ਆਪਣੇ ਚੈਨਲ Aman Unique World ਤੇ। ਤੇ ਤੁਸੀਂ ਸਾਡੇ ਚੈਨਲ ਨੂੰ ਵੇਖਿਆ ਕਰੋ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਜਲਦੀ ਦੌੜ ਕੇ ਸਬਸਕ੍ਰਾਈਬ ਕਰ ਲਓ ਪਲੀਜ਼। ਤੇ ਦੇਖੋ ਤੁਸੀਂ ਅੱਜ ਕਿ ਜਸਕਰਨ ਸਾਡਾ ਤੇ ਗੁਰਲੀਨ ਅੱਜ ਬਣਾ ਰਹੇ ਸੌਦੇ ਦੀ ਲਿਸਟ। ਇਹਨਾਂ ਦੇ ਹੋ ਗਏ ਐਗਜ਼ਾਮ ਫਿਨਿਸ਼ ਤੇ ਹੁਣ ਇਹ ਮਸਤੀ ਕਰ ਰਹੇ ਆ। ਸਾਰਾ ਦਿਨ ਮਸਤੀ ਕੀਤੀ ਇਹਨਾਂ ਨੇ ਤੇ ਹੁਣ ਸੌਦੇ ਦੀ ਲਿਸਟ ਬਣਾ ਰਹੇ ਆ। ਜਸਕਰਨ, ਹੈਲੋ ਜਸਕਰਨ।
Hello guys.
ਕੀ ਕਰ ਰਿਹਾ ਵਾਂ?
ਲਿਸਟ ਬਣਾ ਰਿਹਾ ਸੌਦੇ ਦੀ।
ਅੱਛਾ। ਕੀ ਕੀ ਲਿਖ ਰਿਹਾ?
ਹਾਂਜੀ। ਇਹ ਤੇ ਜੀਰੋ ਹੀ ਲਿਖਿਆ।
ਨਮਕ, ਨਮਕ।
ਅੱਗੇ?
ਨਮਕ ਨਹੀਂ ਹੁੰਦਾ, ਸਾਲਟ ਹੁੰਦਾ।
ਅੱਗੇ ਲਿਖ ਨਮਕ।
ਨਮਕ नहीं ਹੁੰਦਾ, साल्ट।
अच्छा,
क्या आपकी टूथपेस्ट में नमक है?
जी नहीं, नहीं आया हमारी टूथपेस्ट में नमक।
आगे भी तो बताओ ना किसमें है।
वो तो तुमने बताया ना। ऐड नहीं आती तुम्हें, ऐड नहीं आती, ऐड क्या आती। मैं तो पूछूंगी कि आपके टूथपेस्ट में नमक है, तुम बोलोगे नहीं, फिर तो कहना अगर नहीं है तो फिर लूनदानी में से डाल लो।
लूनदानी नहीं होती है।
ਕੀ ਹੁੰਦਾ?
तो फिर क्या बोले उसको?
ਕੀ ਹੁੰਦਾ?
पता नहीं।
ਇੱਧਰ ਆ ਜਾਓ ਦੋਨੋਂ ਜਾਣੇ, ਆਈ ਨਹੀਂ ਦੇ ਵਿੱਚ।
ਠੀਕ ਹੈ, ਠੀਕ ਹੈ। ਅੱਛਾ, ਨਮਕ ਲਿਖਤਾ।
ਜਲਦੀ ਦੱਸ ਕੀ ਹੁੰਦਾ ਕਰਨ?
ਕੀ ਮੈਨੂੰ ਆਪ ਨਹੀਂ ਪਤਾ।
ਤੇ ਅੱਗੇ ਦੇਖੋ ਹੁੰਦਾ ਮਸਰ ਦੀ ਦਾਲ।
ਲੱਲੂ ਹੀ ਆ।
ਮਸੂਰ।
ਉਹ ਮਸਰ, ਮਸੂਰ ਨਹੀਂ।
ਪਾਪਾ ਨੇ ਮਸੂਰ ਲੱਭਦੇ ਫਿਰਨਾ ਉੱਥੇ। ਗਧਾ ਹੀ ਆ ਤੂੰ ਵੀ। ਕਰਨ, ਨੀਚੇ ਕਰੀ ਲੈਗ। ਅੱਜ ਦੋਨਾਂ ਨੇ ਪਾਈ ਆ ਇੱਕੋ ਜੀ ਟੀ-ਸ਼ਰਟਸ।
ਮੰਮਾ।
ਇਹ ਇਹਨਾਂ ਨੂੰ ਮੈਂ ਦੀਵਾਲੀ ਤੇ ਗਿਫਟ ਕੀਤੀਆਂ ਸੀਗੀਆਂ।
ਨੋ ਟੀ-ਸ਼ਰਟਸ, ਓਨਲੀ ਹੁਡੀਜ਼।
ਹੁਡੀਜ਼, ਹੁਡੀਜ਼, ਹੁਡੀਜ਼।
ਮੰਮਾ ਵੇਖ ਲਓ, ਅਸੀਂ ਇਹਨੂੰ ਕਿਹਾ ਨਹੀਂ ਨਾ ਜੇ ਨਮਕੀਨ ਲਿਖਣ ਦੀ, ਨਮਕੀਨ ਲਿਖ ਵੀ ਦਿੱਤਾ ਚੁੱਪ ਕਰਕੇ।
ਹਾਂ, ਨਮਕੀਨ, ਬਿਸਕਿਟ, ਰਸ ਤੇ ਬ੍ਰੈਡ ਤੇ ਮੈਗੀ, ਇਹ ਪਹਿਲਾਂ ਲਿਖਣਾ, ਬਾਕੀ ਕੁਛ ਰਹਿ ਜੇ ਤੇ ਰਹਿ ਜੇ।
ਉਹ ਲਿਖ ਲਿਖ ਰਸ, ਰਸ, ਰਸਕ ਲਿਖ, ਰਸਕ।
ਬ੍ਰੈਡ।
ਬ੍ਰੈਡ ਰਹਿਣ ਦੇ, ਮੈਂ ਬਰਾਊਨ ਬ੍ਰੈਡ ਬਰਗਰ ਤੋਂ ਲੈ ਆਉਂਗੀ।
ਠੀਕ ਹੈ। ਤੇ ਅੱਗੇ ਲਿਖੋ ਨਾ ਉਹ ਕਿਹੜੇ ਬਿਸਕਿਟ? ਕੋਕੋਨਟ? ਹਾਂ, ਕੋਕੋਨਟ ਬਿਸਕਿਟ।
ਨਹੀਂ, ਬਿਸਕਿਟ ਮੈਂ ਨਾਲ ਜਾ ਕੇ ਲੈਣੇ।
ਨਾਲ ਮੈਂ ਕਿਸੇ ਨੂੰ ਨਹੀਂ ਲੈ ਕੇ ਜਾਣਾ, ਮੈਂ ਜਾਣਾ ਇਕੱਲੀ ਨਹੀਂ ਸੌਦਾ ਲੈਣ।
ਠੀਕ ਹੈ। ਠੀਕ। ਮੰਮਾ ਇਹ ਐਡ ਕਿਹਦਾ ਲੈ ਕੇ ਜਾਣਾ?
ਕੱਲੇ ਚੱਲ ਜਿਓ, ਸਕੂਟੀ ਨੂੰ ਵੀ ਨਾਲ ਖੜਿਓ।
ਅੱਛਾ ਠੀਕ ਹੈ, ਸਕੂਟੀ ਵੀ ਛੱਡ ਜੂੰਗੀ ਮੈਂ, ਵੈਸੇ ਵਾਕ ਤੇ ਚਲ ਜੂੰਗੀ।
ਕੱਲੇ ਚੱਲ ਜਿਓ, ਲੱਤਾਂ ਨੂੰ ਵੀ ਨਾਲ ਖੜਿਓ।
ਹਾਏ, ਲੱਤਾਂ ਮੇਰੀਆਂ ਇੱਥੇ ਰਹਿ ਜਾਣਗੀਆਂ।
ਅੱਗੇ।
ਬੋਲਣਾ ਨਹੀਂ ਆਉਂਦਾ ਜਸਕਰਨ ਨੂੰ ਵੈਸੇ।
ਉਹ ਮੈਂ ਤੇ ਵੈਸੇ
ਪਤਾ ਨਹੀਂ ਇਹਦੀ ਅਕਲ ਕਿੱਥੇ ਗਈ ਹੈ।
ਦੇਖੋ ਮੰਮਾ, ਹੁਣੇ ਇਹਨੇ ਬਿਸਕਿਟ, ਮੈਂ ਇਹਨੂੰ ਕਿਹਾ ਤੇ ਕਹਿੰਦਾ ਨਹੀਂ ਲਿਖਣਾ, ਹੁਣ ਬਿਸਕਿਟ ਵੀ ਲਿਖਤੇ।
ਸਕੂਲ ਤੋਂ ਛੁੱਟੀਆਂ ਹੋਈਆਂ ਤੇ ਇਹ ਘਰ ਆ ਗਿਆ। ਇਹਦੀ ਅਕਲ ਨੂੰ ਛੁੱਟੀਆਂ ਹੋਈਆਂ ਤੇ ਉਹ ਇਹਦੇ ਕੋਲ ਚਲ ਗਈ।
ਉਹ ਸਕੂਲ ਹੀ ਰਹਿ ਗਈਆਂ ਪੇਪਰ ਦੇ। ਜਸਕਰਨ, ਤੂੰ ਹਾਸੇ ਵਾਲੀਆਂ ਗੱਲਾਂ ਨਹੀਂ ਸੁਣਾਉਣ ਡਿਆ ਨਾ ਫਿਰ। ਅੱਗੇ ਤੂੰ ਕਰਾਈ ਮੋਏ ਮੋਏ। ਮੰਮਾ, ਤੁਹਾਨੂੰ ਪਤਾ ਅੱਜ ਨਾ ਆਪਾਂ ਮੋਏ ਮੋਏ ਦਾ ਸਟੈਪ ਸਿੱਖ ਲਿਆ, ਪਤਾ?
ਹੂੰ, ਕਰਕੇ ਦੱਸੋ ਦੋਵੇਂ ਜਣੇ।
ਹਾਂ, ਕਿਹਨੂੰ ਕਹਿ ਕੇ ਦਸੀਏ?
ਨਹੀਂ, ਮੈਂ ਨਹੀਂ ਦੱਸਣਾ।
ਚੱਲ ਯਾਰ ਚੱਲ।
ਕਰਨ ਕਰ।
ਨਹੀਂ, ਮੈਂ ਮੈਂ ਮੈਂ
ਚੱਲ ਮੰਮਾ ਨਹੀਂ, ਆਪਾਂ ਕਰਨ ਦੇ ਹੀ ਰੂਮ 'ਚ।
ਕਰ ਤੇ ਸਹੀ ਕਰਨ, ਕਿਸ ਤਰ੍ਹਾਂ ਦਾ ਮੰਮਾ। ਅੱਛਾ, ਮੰਮਾ ਦੇ ਪਿੱਛੇ ਕੀਤਾ, ਬੈਕ ਤੇ। ਹੁਣ ਨਹੀਂ ਕਰਨਾ, ਫਰੰਟ ਨਹੀਂ ਕਰਨਾ। ਮੰਮਾ ਨੂੰ ਵੀ ਤੇ ਦਿਖਾ ਕਿਸ ਤਰ੍ਹਾਂ ਕੀਤਾ ਸੀ ਤੁਸੀਂ।
ਚੱਲ ਯਾਰ ਚੱਲ।
ਮੈਂ ਨਹੀਂ ਕੀਤਾ, ਇਹਨੇ ਕੀਤਾ ਸੀ।
ਚਲ ਦੋਨੇ ਜਣੇ ਕਰਕੇ ਦਿਖਾਓ।
ਚੱਲ ਦੋਨੋਂ ਕਰਦੇ ਆ, ਆ ਜਾ ਚੱਲ।
ਮੈਂ ਯਾਰ।
ਮੰਮਾ, ਤੁਹਾਨੂੰ ਪਤਾ ਨਾ।
ਹਾਂ।
ਨਹੀਂ।
ਚੱਲ
ਨਹੀਂ ਕਰੇਗਾ ਫਿਰ ਤੂੰ?
ਨਹੀਂ ਕਰਨਾ।
ਕੁਲੀ ਕਰ ਦੇ ਇਹਦੀ ਮੋਏ ਮੋਏ ਟਵਿਸਟ।
ਕਰ ਲਾ ਯਾਰ। ਚਲੋ ਮੈਂ ਕਰਦਾ ਮੋਏ ਮੋਏ, ਠੀਕ ਹੈ ਗਾਇਜ਼, ਮੋਏ ਮੋਏ ਦਾ ਸਟੈਪ, ਮੋਏ ਮੋਏ ਆਣਾ ਬਈ ਅਗਰ
ਪਿੱਛੇ ਕਰਕੇ ਦੱਸੀ ਦੁਬਾਰਾ, ਪਤਾ ਨਹੀਂ ਲੱਗਾ ਉਹ ਪਿੱਛੇ।
ਇੱਥੇ ਇੱਥੇ ਕਰਾਂ।
ਨਹੀਂ, ਵੇਖ ਲਾ, ਗਵਾਂਢ ਦੇ ਘਰ ਚੱਲ ਜਾ।
ਹਾਂ,
ਮੋਏ ਮੋਏ, ਗਵਾਂਢੀਆਂ ਦੇ ਘਰ ਕਿਉਂ ਜਾਣਾ?
ਪਿੱਛੇ ਚੱਲ ਜਾ, ਮਾਸਟਰ ਦਾ ਘਰ।
ਠੀਕ ਹੈ, ਠੀਕ।
ਮੈਂ ਦੱਸਾਂ ਅੱਜ ਕੀ ਹੋਇਆ ਬਰਗਰ ਹਟ।
ਕੀ ਹੈ?
ਇੱਕ ਕਸਟਮਰ ਆਇਆ, ਉਹਨੇ ਨਾ, ਉਹ ਸੀਗੇ ਸੱਤ ਜਾਣੇ, ਦੋ ਟੇਬਲ ਲਏ ਉਹਨਾਂ ਨੇ, ਠੀਕ ਹੈ, ਔਰ 20 ਰੁਪਏ ਦੀ ਚਾਹ ਲਈ ਉਹਨਾਂ ਨੇ, ਠੀਕ ਹੈ, ਇੱਕ ਗਲਾਸ ਚਾਹ ਲਈ।
ਆਇਆ। ਹਾਂਜੀ।
ਅੱਛਾ, ਤੇ ਉਸ ਤੋਂ ਬਾਅਦ ਨਾ ਰੋਟੀ ਖੋਲ ਕੇ ਬਹਿ ਗਏ ਸਾਰੇ ਜਣੇ ਆਪਣੀ ਆਪਣੀ, ਠੀਕ ਹੈ। ਮੈਂ ਅਸੀਂ ਨਾ ਵੇਟਰ ਨੇ ਜਾ ਕੇ ਕਿਹਾ ਉਹਨੂੰ, ਕਹਿੰਦਾ ਵੀ ਬਾਹਰ ਦੀ ਚੀਜ਼ ਅਲਾਊਡ ਨਹੀਂ। ਕਹਿੰਦਾ ਇਹ ਤੇ ਘਰ ਦੀ ਆ। ਗੁਰਲੀਨ ਕਹਿੰਦਾ ਇਹ ਤੇ ਘਰ ਦੀ ਆ ਫਰੈਸ਼। ਅਸੀਂ ਕਿਹਾ ਕਿ ਨਹੀਂ, ਇੱਥੇ ਮਤਲਬ ਬਾਹਰ ਦੀ ਚੀਜ਼ ਅਲਾਊਡ ਨਹੀਂ ਆ, ਕਿ ਤੁਸੀਂ ਮਤਲਬ ਇਹਨੂੰ ਕਲੋਜ਼ ਕਰ ਦਿਓ ਪਲੀਜ਼। ਕਹਿੰਦਾ ਵੀ ਬਾਹਰ ਦੀ ਚੀਜ਼ ਕਿਉਂ ਨਹੀਂ, ਇਹ ਤਾਂ ਮੇਰੀ ਮੰਮੀ ਦੇ ਹੱਥਾਂ ਦੀ ਫਰੈਸ਼ ਰੋਟੀ ਆ। ਅਸੀਂ ਕਿਹਾ ਅਸੀਂ ਐਗਰੀ ਹਾਂ, ਬਟ ਇੱਥੇ ਅਲਾਊਡ ਨਹੀਂ ਹੈਗਾ। ਜੇ ਆਪਾਂ ਹੈ ਨਾ ਇੱਥੇ ਸਾਰੇ ਜਣੇ ਰੋਟੀਆਂ ਹੀ ਖਾਣ ਆ ਕੇ ਹੈ ਨਾ, ਬਹਿਸਣ ਲੱਗ ਗਿਆ ਉਹ। ਕਹਿੰਦਾ ਨਹੀਂ, ਮੈਂ ਇੱਥੇ ਰੋਟੀ ਕਿਉਂ ਨਹੀਂ ਖਾਣੀ, ਰੋਟੀ ਤੇ ਅਸੀਂ ਆਪਣੀ ਮੰਮੀ ਦੇ ਹੱਥਾਂ ਦੀ ਰੋਟੀ ਆ। ਸਾਡੇ ਚੰਗੇ ਭਲੇ ਸੀਗੇ ਉਹ, ਮਤਲਬ ਫੁਕਰੇ ਜਿਹੇ ਸੀਗੇ ਕਸਟਮਰ, ਵੈਸੇ ਫੁਕਰੇ ਜਿਹੇ ਸੀਗੇ। ਕਹਿੰਦਾ ਕਿ ਆਪਾਂ ਰੋਟੀ ਮਤਲਬ ਖਾਣ ਡੇ ਮੈਡਮ ਜੀ ਇਹ ਮੈਂ ਕਿਹਾ ਚੱਲ ਅੱਜ ਖਾ ਲਓ ਤੇ ਨੈਕਸਟ ਟਾਈਮ ਤੋਂ ਇਸ ਤਰ੍ਹਾਂ ਮਤਲਬ ਨਾ ਕਰਿਓ, ਤੁਸੀਂ ਆਰਡਰ ਕਰ ਲਓ। ਕਹਿੰਦਾ ਕੀਤੀ ਤੇ ਹੈਗੀ ਚਾਹ। ਮੇਰਾ ਹੱਸ ਹੱਸ ਕੇ, ਓ ਮਾਈ ਗੋਡ।
ਦੇਖ ਲਓ, ਚਮਚ ਚਮਚ ਚਾਹ ਪੀ ਲਈ ਸਾਰਿਆਂ ਨੇ।
ਹਾਂ, ਓਨੀ ਦੇਰ ਨੂੰ ਪਾਪਾ ਆ ਗਏ। ਪਾਪਾ ਕਹਿੰਦੇ ਜੋ ਰੂਲ ਹੈ, ਸ਼ਡਿਊਲ ਹੈ, ਉਹਦੇ ਅਕੋਰਡਿੰਗ ਹੈ ਨਾ ਮਤਲਬ ਚੱਲਿਆ ਕਰੋ ਤੁਸੀਂ, ਕਿਸੇ ਕਸਟਮਰ ਨੂੰ ਐਵੇਂ ਹੀ ਭੂਏ ਚੜਾਇਆ ਹੋਇਆ ਜਾਂ ਕੁਛ ਵੀ ਹੈ ਨਾ।
ਹਾਂ, ਫਲੈਕਸੀਬਿਲਿਟੀ ਇੱਕ ਜਾਣੇ ਨੂੰ ਹਨਾ ਕਿਉਂ ਦੇਣੀ ਆ।
ਹਾਂ, ਮਤਲਬ ਕਿ ਟੋਟਲੀ ਰੂਲ ਸਾਰਿਆਂ ਲਈ।
ਪਹਿਲਾਂ ਮੇਰੇ ਇੰਨਾ ਪੈਸਾ ਭੂਏ ਨਹੀਂ ਹੁੰਦਾ।
ਪਾਪਾ ਨੇ ਇਹ ਗੱਲ ਕਹੀ ਤੇ ਫਿਰ ਮੈਂ ਕਿਹਾ ਚਲੋ ਠੀਕ ਹੈ ਨਾ, ਮੈਨੂੰ ਰੂਲ ਅਤੇ ਸ਼ਡਿਊਲ ਸਾਨੂੰ ਦੋਨਾਂ ਚੀਜ਼ਾਂ ਨੂੰ ਲੈ ਕੇ ਚੱਲਣਾ ਚਾਹੀਦਾ, ਕਿਉਂਕਿ ਸਾਰੇ ਇਕੁਅਲ ਆ ਸਾਡੇ ਲਈ। ਤਾਂ ਇਹ ਮੈਜਿਕ ਜਿਹਾ ਹੋਇਆ, ਬੜਾ ਹੱਸੇ ਆਪਾਂ ਸਾਰੇ ਜਣੇ ਕਿ ਯਾਰ ਰੋਟੀ ਵਾਕਿਆ ਘਰ ਦੀ ਫਰੈਸ਼ ਰੋਟੀ, ਮੰਮੀ ਦੇ ਹੱਥਾਂ ਦੀ ਰੋਟੀ। ਉਹਨੇ ਗੱਲ ਸਹੀ ਕੀਤੀ, ਪੁਆਇੰਟ ਵਧੀਆ ਉਹਦੀ ਨੰਬਰ 1 ਗੱਲ ਲੱਗੀ ਸੀਗੀ ਮੈਨੂੰ, ਐ ਨਹੀਂ ਕਿ ਨਹੀਂ, ਬਟ ਉਹ ਮਤਲਬ ਅਸੀਂ ਜੋ ਕਹਿਣਾ ਚਾਹੁੰਦੇ ਸੀ ਉਹ ਸਮਝਿਆ ਨਹੀਂ ਹੈ ਨਾ।
ਹੂੰ
ਉਹਨੇ ਜੋ ਕਿਹਾ ਉਹ ਅਸੀਂ ਸਮਝ ਗਏ, ਰਾਈਟ ਸੀਗਾ ਉਹਦਾ ਹੈ ਨਾ।
ਹੂੰ
ਕਰਨ ਲਿਸਟ ਬਣ ਜੂਗੀ
ਮੈਂ ਸਵੇਰ ਤੱਕ ਬਣੇਗੀ ਤੇ ਪਰਸੋਂ ਤੱਕ ਫਿਰ ਲੈ ਆਵਾਂਗੇ ਉਹਨੂੰ।
ਵੀ ਲਿਸਟ 'ਚ ਕੀ ਕੀ ਲਿਖਿਆ ਵਾ? ਚਲੋ ਗਾਇਜ਼ ਦੇਖਦੇ ਹਾਂ ਲਿਸਟ 'ਚ ਜਸਕਰਨ ਨੇ ਕੀ ਕੀ ਲਿਖਿਆ ਵਾ ਔਰ ਜਸਕਰਨ ਦੀ ਹੈਂਡ ਰਾਈਟਿੰਗ ਕਿਸ ਤਰ੍ਹਾਂ ਦੀ ਹੈ।
ਲਿਸਟ ਦਿਖਾ ਹੁਣ।
ਦੇਖੋ ਜਸਕਰਨ ਦੀ ਹੈਂਡ ਰਾਈਟਿੰਗ, ਇਹ ਮੇਰਾ 8th class ਦਾ ਬੱਚਾ ਹੈ ਜਿਹਦੀ ਹੈਂਡ ਰਾਈਟਿੰਗ ਅਜੇ ਦੇਖੋ ਫਸਟ ਕਲਾਸ ਦੇ ਬੱਚੇ ਜਿਹੇ ਵਰਗੀ ਆ।
ਉਹ ਹਾਂ, ਦੇਖੋ ਮੇਰੀ ਰਾਈਟਿੰਗ।
ਇਹ ਦੀਦੀ ਦੀ ਰਾਈਟਿੰਗ ਆ।
ਆ ਦੀ ਦੀ ਰਾਈਟਿੰਗ ਮੇਰੀ, ਉਹ ਮੇਰੀ ਆ।
ਆ ਨੋਟਬੁੱਕ ਹੀ ਮੇਰੀ ਹੈ।
ਇਹ ਹੈਂਡ ਰਾਈਟਿੰਗ ਹੈ।
ਨਹੀਂ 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 ਨਹੀਂ।
ਔਰ ਲਿਸਟ ਵਿੱਚ ਦੇਖੋ ਲਿਖਿਆ ਜਸਕਰਨ ਨੇ ਲਿਸਟ ਵਿੱਚ ਲਿਖਿਆ ਜ਼ੀਰਾ 1 ਪੈਕੇਟ, ਸਾਲਟ
1 ਪੈਕੇਟ।
1 ਪੈਕੇਟ, ਮਸਰ ਦੀ ਦਾਲ
ਅੱਧਾ ਕਿਲੋ ਲਿਖਣਾ ਹੈ।
ਜਿੰਨੀ ਮਰਜ਼ੀ ਲੈ ਆਇਓ, ਨਮਕੀਨ ਇੱਕ ਪੈਕੇਟ ਤੇ ਰਸਕ 2 ਪੈਕੇਟ ਤੇ ਬਿਸਕਿਟ 5 ਪੈਕੇਟ, ਰਾਜਮਾ
ਆਧਾ ਕਹਿ ਦਿਆ।
12 ਕਿਲੋ।
ਅੱਧਾ।
ਗਾੜੀ ਲੰਗਰ ਲਾਉਣਾ ਵਾ?
ਉਹ ਭਰਾ, ਅੱਧਾ ਲਿਖਿਆ ਵਾ।
ਨਹੀਂ, ਗਾੜੀ ਲੰਗਰ ਲਾਉਣਾ ਹੈ ਕਿ ਸਾਰੇ ਮਹੱਲੇ ਦੇ ਲਿਖਦੇ ਹੀ?
ਮੰਮਾ, ਅੱਧਾ ਲਿਖਿਆ ਵਾ। ਯਾਰ, ਅੱਧਾ ਲਿਖਿਆ ਵਾ, ਦੇਖੋ।
ਸਾਰੇ ਮਹੱਲੇ ਦੇ ਲਿਖਦੇ ਮੈਨੂੰ ਤਾਂ ਲੱਗਦਾ।
ਵਨ ਇੱਧਰ ਅੱਗੇ ਸਲੈਸ਼ ਪਾ ਕੇ ਟੂ ਇੱਧਰ।
ਹਾਂ, ਇਹਨੂੰ ਹਾਫ ਕਹਿੰਦੇ ਆ?
ਹਾਂਜੀ।
ਜੋ ਮੈਨੂੰ ਨਹੀਂ ਸੀ ਪਤਾ। Thank you ਪੁੱਤਰ, ਤੁਸੀਂ ਮੈਨੂੰ ਦੱਸ ਦਿੱਤਾ ਬੇਟਾ।
Thanks.
ਤੇ ਬਾਕੀ ਇਹ ਸੌਦੇ ਦੀ ਲਿਸਟ ਬਣ ਗਈ ਹੈ, ਹਨਾ?
ਹਾਂਜੀ।
ਤੇ ਜਿਹੜੇ ਬਾਕੀ ਆ ਡੱਬੇ ਖਾਲੀ, ਉਹਨਾਂ 'ਚ ਕੀ ਪਾਵਾਂਗੇ?
ਅੰਮਾ ਸੁਣੋ ਤੇ ਸਹੀ, ਇਹਨੇ ਮਸਰ ਦੀ ਦਾਲ ਜਿੱਦਾਂ ਲਿਖੀ, ਭਾਵੇਂ ਮੰਨ ਲਓ ਜੇ ਪਾਪਾ ਲੈ ਜਾਣ, ਪਾਪਾ ਪਹਿਲਾਂ ਘੰਟਾ ਸਮਝਣ, ਅੱਛਾ ਅੱਛਾ ਮਸਰ ਦੀ ਦਾਲ, ਠੀਕ ਹੈ ਠੀਕ ਹੈ ਭਾਜੀ, ਮਸਰ ਦੀ ਦਾਲ ਪਾਓ।
ਪਾਪਾ ਨੇ ਵੀ ਕਹਿ ਦੇਣਾ ਮਸਰ ਦੀ ਦਾਲ ਦਿਓ।
ਗਾਇਜ਼, ਨਿਊ ਸਟਾਈਲ ਸੌਦੇ ਦੀ ਲਿਸਟ ਬਣਾਉਣ ਦਾ, ਲੰਮੇ ਪੈ ਕੇ ਬਣਾਓ, ਬਹਿ ਕੇ ਨਹੀਂ ਬਣਾਉਣੀ।
ਮਜ਼ੇ ਨਾਲ ਬਣਾਓ, ਲਿਖੋ ਬਿਸਕਿਟ, ਨਮਕੀਨ ਤੇ ਰਸ। ਆਪਣੇ ਖਾਣ ਵਾਲੇ ਮਤਲਬੀ ਯਾਰ।
ਮੈਗੀ ਮੈਗੀ ਜਸਕਰਨ ਮੈਗੀ।
ਓ ਭਾਜੀ, ਸੌਦੇ ਦੀ ਲਿਸਟ ਬਣ ਜੂਗੀ ਭੈਣ ਜੀ?
ਹਾਂਜੀ।
ਨਹੀਂ ਮੇਰੀ ਗੁਗਲੀ ਮੁਗਲੀ ਲਿਸਟ ਕਿਉਂ ਨਹੀਂ ਬਣੀ, ਕਿਉਂ ਨਹੀਂ ਬਣੀ, ਕਿਉਂ ਨਹੀਂ ਬਣੀ, ਕਿਉਂ ਨਹੀਂ ਬਣੀ?
ਮੰਮਾ ਤੁਹਾਨੂੰ ਪਤਾ,
ਗੁਗਲੀ ਮੁਗਲੀ ਬਣਾ ਦੇ।
ਮੰਮਾ ਤੁਹਾਨੂੰ ਮੈਂ ਗੱਲ ਦੱਸਾਂ,
ਯਾਰ, ਮੈਨੂੰ ਇੱਕ ਚੀਜ਼ ਭੁਲਾਤੀ।
ਮੈਗੀ ਵੀ ਲਿਖਤੀ ਅਗਲੇ ਨੇ, ਵੇਖ ਮੈਗੀ ਵੀ ਲਿਖਤੀ।
ਕਿੰਨੇ ਪੈਕੇਟ ਲਿਖੇ ਮੈਗੀ ਦੇ?
ਚਿਪਸ, ਚਿਪਸ।
ਚਿਪਸ ਨਾ ਲਿਖੀ, ਪਾਪਾ ਕੋਲ ਵੀ ਪੈਣੀਆਂ ਹੀ ਤੈਨੂੰ।
ਕੋਲਡ ਡਰਿੰਕ। ਕੋਲਡ ਡਰਿੰਕ ਪਾਪਾ ਨੇ ਥੱਪੜ ਮਾਰਨੀ ਤੈਨੂੰ। ਮੰਮਾ ਪਤਾ ਕੀ ਹੋਇਆ, ਅਸੀਂ ਹੁਣ ਪਤਾ ਕਿੱਦਾਂ ਗੱਲ ਕਰਦੇ ਜਦੋਂ ਇਹ ਕ੍ਰਿਕਟ ਖੇਲਣ ਦੇ ਇਹਨਾਂ ਉਦੋਂ, ਗਾਇਸ ਭੈਣੇ ਤੂੰ ਬੋਲ ਨਹੀਂ ਚੰਗੀ ਪਾਈ। ਇਹ ਫਿਰ ਕਹਿੰਦਾ ਗਾਇਸ ਵੀਰੇ ਤੂੰ ਵੀ ਨਹੀਂ ਚੰਗੀ ਪਾਈ ਬੋਲ। ਅਸੀਂ ਇੱਦਾਂ ਗੱਲ ਕਰਦੇ ਹਨਾ ਗੱਲ।
ਨਹੀਂ।
ਉਹ ਗਾਇਸ ਭੈਣੇ ਵਾਲੀ ਆਂਟੀ ਬਹੁਤ ਫੇਮਸ ਹੋ ਗਈ ਨਾ ਇਸ ਕਾਰਨ, ਹਨਾ ਵੀ ਗਨ ਸਿੰਘ। ਤੇ ਗਾਇਸ ਆ ਮੰਮਾ ਤੇ ਕਰਨ ਹੁਣ ਪਤਾ ਨਹੀਂ ਕਿਹੜੀ ਗੱਲ ਤੇ ਹੱਸ ਰਹੇ, ਮੈਨੂੰ ਵੀ ਸਮਝ ਨਹੀਂ ਆਈ।
ਲਿਸਟ ਵਿੱਚ ਸੌਦੇ ਲਿਖਦੇ ਆ ਅੱਠ ਆਪਾਂ, ਤੇ ਲਿਖਿਆ ਉਹਦੇ ਚ ਸਿਰਫ ਇੱਕ ਮਸਰ ਦੀ ਦਾਲ ਤੇ ਬਾਕੀ ਰਾਜਮਾ, ਤੇ ਬਾਕੀ ਸਭ ਬਿਸਕਿਟ, ਰਸਕ, ਮੈਗੀ, ਚਿਪਸ, ਪਤਾ ਨਹੀਂ ਕੀ ਕੀ, ਹਨਾ?
ਹਾਂਜੀ, ਤੇ ਰਾਜਮਾ।
ਮਤਲਬ ਕਿ ਸਮਝ ਤੋਂ ਬਾਹਰ ਇਹਦਾ ਕੰਮ, ਹੁਣ ਇਹਦੇ ਕੋਲ ਲਿਸਟ ਨਹੀਂ ਬਣਨੀ। ਫੜਾ ਦੇ ਪੁੱਤ ਪੈਨ ਪੁੰਨ, ਮੈਂ ਬਣਾ ਲੂੰ।
ਹਾਂਜੀ, ਮੰਮਾ ਦੇ ਵੈਸੇ ਵੀ ਅੱਜ ਸਿਰ ਦਰਦ ਹੋ ਰਹੀ ਸੀ, ਮੰਮਾ ਕਹਿੰਦੇ ਤੁਸੀਂ ਦੋਨੋਂ ਜਾਣੇ ਬਣਾ ਦਿਓ, ਤੇ ਪਰ ਜਸਕਰਨ ਨੇ ਨਹੀਂ ਬਣਾਉਣੀ।
ਔਖੀ ਹੋ ਗਈ ਮੈਂ ਯਾਰ, ਮੈਂ ਔਖੀ ਹੋ ਗਈ।
ਹਲੋ ਹਲੋ, ਫੜੋ ਯਾਰ।
ਨਹੀਂ, ਮੈਂ ਬਣਾ ਲੂੰਗੀ, ਨਹੀਂ, ਮੈਂ ਬਣਾ ਲੂੰਗੀ।
ਤਾਂ ਹੁਣ ਮੰਮਾ ਸ਼ੁਰੂ ਕਰਨ ਲੱਗਿਆ ਲਿਸਟ ਬਣਾਉਣੀ। ਤੇ ਜਸਕਰਨ,
Hello guys aunties.
ਜੀਰਾ ਇੱਕ ਪੈਕੇਟ,
ਹੈਲੋ ਗਾਇਜ਼ ਵੀਰੇ, ये देखो हमारा जसकरण प्रीत कैसे चमक रहा है आज।
ਦਾਲ। ਯਾਰ ਗੁਰਲੀਨ, ਉੱਥੇ ਬਣਾ ਲੈਨੇ ਕਿਚਨ 'ਚ,
ਅੱਜ ਮੰਮਾ ਤੁਸੀਂ ਨਹਿਲਾਇਆ ਨਾ ਕਰਨ, ਅੱਜ ਕਰਨ ਚਮਕਣ ਦਿਆ।
ਚਮਕ ਜਾਂਦਾ ਹੈ ਇਹ, ਚਮਕ ਜਾਂਦਾ ਜਦੋਂ ਮੈਂ ਇਹਨੂੰ ਚਮਕਾ।
ਤਾਂ ਗਾਇਸ
ਇਹ ਮੇਰੀ ਲਿਸਟ ਬਣਾਉਣੀ ਕਿੰਨੀ ਸੌਖੀ, ਕਿਉਂਕਿ ਮੈਂ ਆ ਗਈ ਹਾਂ ਕਿਚਨ 'ਚ।
ਮੰਮਾ ਦੀ ਲਿਸਟ ਬਣਾਉਣੀ ਇਦਾਂ।
ਮੈਂ ਆ ਗਈ ਕਿਚਨ 'ਚ, ਮੇਰੇ ਕਿਚਨ 'ਚ ਗੰਦ ਬੜਾ ਪਾਤਾ ਨਾ ਤੁਸੀਂ। ਆ ਵੇਖੋ, ਆ ਇਸ ਤਰ੍ਹਾਂ ਟੋਪਾ ਪਾਇਆ ਸੀ। ਬੰਦ ਕਰੋ ਇਹਨੂੰ, ਜਿਸ ਤਰ੍ਹਾਂ ਹੀ ਹੈ ਗੁਰਲੀਨ। ਮੈਨੂੰ ਕਿਚਨ ਬਿਲਕੁਲ ਇਹੋ ਜਿਹੀ ਪਸੰਦ ਨਹੀਂ ਹੈ, ਸੌਖੀ ਕਰ ਲੈਂਦੇ ਹੈ ਨਾ।
ਠੀਕ ਹੈ ਮੰਮਾ, ਠੀਕ ਹੈ ਮੰਮਾ,
ਆਪਾਂ ਲਿਖਦੇ ਹਾਂ ਪਹਿਲੇ ਚੀਨੀ,
ਠੀਕ ਹੈ ਮੰਮਾ।
ਤੇ ਗਾਇਜ਼, ਹੁਣ ਮੰਮਾ ਆਪਣੀ ਲਿਸਟ ਕੰਪਲੀਟ ਕਰ ਲੈਣਗੇ। ਅੱਜ ਦਾ ਵਲੌਗ ਆਪਾਂ ਇੱਥੇ ਐਂਡ ਕਰਦੇ ਹਾਂ। ਸਾਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ।
ਡੱਬਿਆਂ 'ਚ ਮੇਰੇ ਸਾਫ਼ ਪਤਾ ਲੱਗਦਾ ਕਿਹੜੀ ਚੀਜ਼ ਹੈਗੀ, ਕਿਹੜੀ ਨਹੀਂ।
ਇਹ ਗੱਲ ਸਹੀ ਹੈ। ਇਹਦੇ ਨਾਲ ਮੰਮਾ ਨੂੰ ਈਜ਼ੀਲੀ ਪਤਾ ਚੱਲ ਜਾਂਦਾ ਕਿ ਕਿਹੜੀ ਚੀਜ਼ ਹੈ, ਕਿਹੜੀ ਚੀਜ਼ ਨਹੀਂ। ਤੇ ਅੱਜ ਦਾ ਵਲੌਗ ਇੱਥੇ ਹੀ ਐਂਡ ਕਰਦੇ ਆ। Okay, bye bye.